ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਹੋ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ, ਠੀਕ ਹੈ ਜੀ। ਵੀਡੀਓ ਦੀ ਟਾਈਮਿੰਗ ਹੋਏਗੀ ਰਾਤ ਅੱਠ ਵਜੇ। ਐਡਰੈਸ ਹੋਏਗਾ ਸਾਡਾ ਬਟਾਲਾ ਰੋਡ, ਅੱਡਾ ਅਮੋਨੰਗਲ, ਜ਼ਿਲ੍ਹਾ ਗੁਰਦਾਸਪੁਰ। ਤੁਸੀਂ ਗੂਗਲ ਤੇ Ravinder fabric ਸਰਚ ਕਰੋਗੇ, ਤੁਹਾਨੂੰ ਸ਼ਾਪ ਦੀ ਪ੍ਰੋਪਰ ਲੋਕੇਸ਼ਨ ਮਿਲ ਜਾਏਗੀ, ਠੀਕ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਗਿਫਟ। ਗਿਫਟ ਮਿਲੇਗਾ ਜੀ ਉਹਨਾਂ ਨੂੰ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਉਹਦਾ ਸਕਰੀਨਸ਼ਾਟ ਸਾਨੂੰ ਸੈਂਡ ਕਰਨਗੇ, ਠੀਕ ਹੈ ਜੀ। ਤੇ ਉਹਨਾਂ ਨੂੰ ਇੱਕ ਗਿਫਟ ਮਿਲੇਗਾ। ਪਿਛਲੇ ਮਹੀਨੇ ਦਾ ਗਿਫਟ ਆਪਾਂ ਦੇ ਚੁੱਕੇ ਹਾਂ, ਜੂਨ ਮਹੀਨੇ ਦਾ, ਠੀਕ ਹੈ ਜੀ। ਦੋ ਜਣਿਆਂ ਨੂੰ ਗਿਫਟ ਦਿੱਤੇ ਸੀ। ਇੱਕ ਆਪਾਂ ਦਿੱਤਾ ਸੀਗਾ ਸ਼ੇਅਰਿੰਗ ਗਿਫਟ, ਇੱਕ ਆਪਾਂ ਦਿੱਤਾ ਦਸ ਕੇ ਸੈਲੀਬ੍ਰੇਸ਼ਨ ਦਾ ਗਿਫਟ, ਠੀਕ ਹੈ ਜੀ। ਗਿਫਟ ਉਹਨਾਂ ਨੂੰ ਜਲਦੀ ਪਹੁੰਚ ਜਾਣਗੇ। ਤੇ ਅੱਜ ਦੇ ਦੇਖਦੇ ਆਪਾਂ ਕੋਰਡ ਸੈੱਟ ਦੀ ਵੀਡੀਓ। ਕੋਰਡ ਸੈੱਟ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਸੀ। ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕੀ ਹਾਂ, ਬਟ ਇੱਕ ਹੋਰ ਵੀਡੀਓ ਲੈ ਕੇ ਆਏ ਆਪਾਂ ਕੋਰਡ ਸੈੱਟ ਦੀ, ਠੀਕ ਹੈ। ਇੱਕ ਮੈਂ ਹੋਰ ਕਹਿਣਾ ਚਾਹੁੰਦੀ ਸੀਗੀ, ਤੁਸੀਂ ਕਹਿਣਾ ਇੰਨੀਆਂ ਗੱਲਾਂ ਕਰੀ ਜਾਂਦੀ, ਲੰਬੀ ਹੋ ਜਾਂਦੀ ਥੋੜੀ ਵੀਡੀਓ, ਬਟ ਕਾਲਿੰਗ the time, ਜਿਹੜਾ ਵੀ ਕਾਲਿੰਗ ਕਰਨਾ ਚਾਹੁੰਦਾ ਜਾਂ ਕੋਈ ਸੂਟ ਦੇਖਣਾ ਚਾਹੁੰਦਾ ਹੈ ਕਿ ਹਾਂ ਅਸੀਂ ਦੇਖ ਕੇ ਹੀ ਲੈਣਾ, ਉਹ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਕਾਲ ਕਰਿਆ ਕਰੋ, ਠੀਕ ਹੈ। ਜਿਨ੍ਹਾਂ ਨੇ ਵੀ ਕਾਲਿੰਗ ਤੇ ਹੀ ਗੱਲ ਕਰਨੀ ਹੈ, ਫੋਨ ਤੇ ਹੀ ਗੱਲ ਕਰਨੀ ਆ, ਦਸ ਤੋਂ ਦੋ ਵਜੇ ਤੱਕ ਟਾਈਮਿੰਗ ਹੈ। ਉਦੋਂ ਤੁਸੀਂ ਕੋਈ ਵੀ ਚੀਜ਼ ਦੇਖਣੀ ਚਾਹੁੰਦੇ ਹੋ, ਤੁਹਾਨੂੰ ਦਿਖਾ ਦਿੱਤੀ ਜਾਵੇਗੀ। ਕੋਈ ਸੂਟ ਕਨਫਰਮ ਕਰਨਾ ਚਾਹੁੰਦੇ ਹੋ, ਕਰਵਾ ਦਿੱਤਾ ਜਾਵੇਗਾ। ਉਸ ਤੋਂ ਬਾਅਦ ਮੇਰਾ ਟਾਈਮ, ਮਤਲਬ ਮੈਂ ਆਫ ਕਰ ਜਾਂਦੀ ਹਾਂ ਇੱਥੋਂ, ਹਸਬੈਂਡ ਹੁੰਦੇ ਸ਼ਾਪ ਤੇ, ਮੈਂ ਦੋ ਵਜੇ ਤੱਕ ਸ਼ਾਪ ਤੇ ਹੁੰਦੀ ਹਾਂ। ਉਸ ਤੋਂ ਬਾਅਦ ਤੁਹਾਡਾ ਕੋਈ ਵੀ ਕਨਫਰਮੇਸ਼ਨ, ਮਤਲਬ ਕੋਈ ਸੂਟ ਦੀ ਫੋਟੋ ਪਾਉਣਾ ਜਾਂ ਕੁਛ, ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ। ਇਸ ਕਰਕੇ ਦਸ ਤੋਂ ਦੋ ਵਜੇ ਦੇ ਵਿੱਚ ਕਾਲਿੰਗ ਕਰਿਆ ਕਰੋ। ਤੇ ਚਲੋ ਦੇਖਦੇ ਹਾਂ ਸੂਟ, ਠੀਕ ਹੈ। ਪਹਿਲਾ ਹੀ ਸੂਟ ਬਹੁਤ ਸੋਹਣਾ ਜਿਹਾ ਆ ਗਿਆ, ਕਲਰ ਆ ਗਿਆ ਮੈਰੂਨ, ਕੋਰਡ ਸੈੱਟ ਆਏਗਾ ਇਹ, ਠੀਕ ਹੈ, ਲੌਂਗ ਵਾਲੇ। ਜਿਸ ਤਰ੍ਹਾਂ ਸਾਡਾ ਏਰੀਆ ਬਿਲਕੁਲ ਪੰਜਾਬੀ ਪੇਂਡੂ ਏਰੀਆ, ਠੀਕ ਆ, ਥੋੜਾ ਜਿਹਾ ਲੰਬੇ ਕੋਰਡ ਸੈੱਟ ਚੱਲਦੇ ਆ, ਕੁੜੀਆਂ ਵੀ ਜਿਹੜੇ ਪਾਉਂਦੀਆਂ ਜ਼ਿਆਦਾ ਸ਼ਾਰਟ ਨਹੀਂ ਪਾਉਂਦੀਆਂ। ਤੇ ਇਹ ਆ ਗਿਆ ਜੀ ਰਿਓਨ ਦਾ ਫੈਬਰਿਕ ਆਏਗਾ, ਸਾਈਜ਼ ਆਏਗਾ ਡਬਲ ਐਕਸਲ। ਡਬਲ ਐਕਸਲ ਮਤਲਬ ਮੈਨੂੰ ਆ ਜਾਏਗਾ, ਇਹ ਡਬਲ ਐਕਸਲ ਸਾਈਜ਼ ਆਏਗਾ, ਠੀਕ ਹੈ। ਬਹੁਤ ਸੋਹਣਾ ਇਹਦੇ ਉੱਤੇ ਵਰਕ ਹੋਇਆ, ਐ ਲਓ ਜੀ, ਠੀਕ ਹੈ। ਸਾਈਜ਼ ਇਹਦੇ ਵਿੱਚ ਦੋ ਤਿੰਨ ਮਿਲ ਜਾਣਗੇ ਤੁਹਾਨੂੰ, ਠੀਕ ਹੈ। ਸਾਈਜ਼ ਵੀ ਮੈਂ ਤੁਹਾਨੂੰ ਦਿਖਾ ਦਿੰਨੀ ਆ ਕਿਹੜੇ ਕਿਹੜੇ ਸਾਈਜ਼ ਮਿਲ ਜਾਣਗੇ। ਡਬਲ ਐਕਸਲ ਸਾਈਜ਼ ਆ। ਹੁਣ ਕਰਦੇ ਆ ਇਹਦੇ ਪ੍ਰਾਈਸ ਦੀ ਗੱਲ। ਪ੍ਰਾਈਸ ਲੱਗੇਗਾ ਜੀ ਇਹਦਾ ਪੰਜ ਸੌ ਪੰਜਾਹ ਰੁਪਏ, ਸਿਰਫ ਤੇ ਸਿਰਫ ਪੰਜ ਸੌ ਪੰਜਾਹ ਲੱਗੇਗਾ। ਦੁਪੱਟਾ ਇਹਨਾਂ ਦੇ ਨਾਲ ਕਿਸੇ ਦੇ ਨਾਲ ਵੀ, ਮਤਲਬ ਜਿਹੜੇ ਸੂਟ ਹੋਣਗੇ ਉਹਨਾਂ ਦੇ ਨਾਲ ਦੁਪੱਟਾ ਹੋਏਗਾ, ਕੋਰਡ ਸੈੱਟ ਦੇ ਨਾਲ ਦੁਪੱਟਾ ਨਹੀਂ ਆਏਗਾ, ਠੀਕ ਹੈ ਜੀ। ਕੋਰਡ ਸੈੱਟ ਦੇ ਨਾਲ ਦੁਪੱਟਾ ਨਹੀਂ ਆਏਗਾ, ਤੁਸੀਂ ਆਪਣੀ ਪਸੰਦ ਨਾਲ ਦੁਪੱਟਾ ਲੈ ਸਕਦੇ ਹੋ। ਸਾਢੇ ਪੰਜ ਸੌ ਪ੍ਰਾਈਸ ਰਹੇਗਾ। ਸਿੰਗਲ ਕਲਰ ਅਵੇਲੇਬਲ, ਇਹਦੇ ਵਿੱਚ ਇੱਕ ਕਲਰ ਹੋਰ ਸੀਗਾ ਫਰੋਜ਼ੀ ਕਲਰ। ਸਿੰਗਲ ਦੀਆਂ ਦੋ ਕਲਰ ਅਵੇਲੇਬਲ ਨੇ, ਫਰੋਜ਼ੀ ਕਲਰ ਆਏਗਾ ਇੱਕ, ਇਹ ਕਲਰ ਆਏਗਾ, ਥੋੜਾ ਜਿਹਾ ਐਮਬ੍ਰੋਇਡਰੀ ਵਰਕ ਦਾ ਫਰਕ ਹੋਏਗਾ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਦੋ ਕਲਰ ਅਵੇਲੇਬਲ ਨੇ। ਪ੍ਰਾਈਸ ਲੱਗੇਗਾ ਪੰਜ ਸੌ ਪੰਜਾਹ, ਓਨਲੀ ਪੰਜ ਸੌ ਪੰਜਾਹ, ਠੀਕ ਹੈ ਜੀ। ਸਾਈਜ਼ ਆ ਗਿਆ ਡਬਲ ਐਕਸਲ ਔਰ ਸਾਈਜ਼ ਆ ਜਾਏਗਾ ਐਕਸਲ ਔਰ ਐਲ ਤਿੰਨ ਸਾਈਜ਼ਸ ਅਵੇਲੇਬਲ ਨੇ, ਐਲ, ਐਕਸਲ ਤੇ ਡਬਲ ਐਕਸਲ, ਤਿੰਨ ਸਾਈਜ਼ ਮਿਲਣਗੇ, ਪੰਜ ਸੌ ਪੰਜਾਹ ਰੇਟ ਰਹੇਗਾ। ਅਗਲਾ ਆ ਗਿਆ ਡਿਜ਼ਾਈਨ ਜਿਹੜਾ, ਇਹ ਵਾਲਾ ਆ ਗਿਆ, ਇਹ ਵਾਲਾ ਕਲਰ ਆ ਗਿਆ ਫਰੋਜ਼ੀ, ਫਰੋਜ਼ੀ ਦੇ ਉੱਪਰ ਆਏਗਾ ਬਲੈਕ, ਠੀਕ ਹੈ। ਐਲੋ ਐਕਸਲ ਸਾਈਜ਼ ਆਏਗਾ, ਇਹ ਥੋੜਾ ਸ਼ਾਰਟ ਹੈ, ਉਹ ਥੋੜਾ ਲੌਂਗ ਸੀਗਾ, ਇਹ ਥੋੜਾ ਜਿਹਾ ਸ਼ਾਰਟ ਆਏਗਾ ਉਹਦੇ ਨਾਲੋਂ, ਠੀਕ ਹੈ। ਸਾਈਜ਼ ਆ ਗਿਆ ਐਕਸਲ, ਤੇ ਉਹ ਵੀ ਇਸੇ ਹਿਸਾਬ ਨਾਲ ਜਿੱਦਾਂ ਜਿੱਦਾਂ ਸਾਈਜ਼ ਵੱਡਾ ਹੁੰਦਾ ਜਾਏਗਾ ਤਿਵੇਂ ਤਿਵੇਂ ਹੀ ਉਹ ਮਤਲਬ ਉਹਦੀ ਲੈਂਥ ਔਰ ਚੌੜਾਈ ਘਟਦੀ ਜਾਏਗੀ, ਠੀਕ ਹੈ। ਇਹ ਆ ਗਿਆ ਐਕਸਲ ਸਾਈਜ਼, ਓਕੇ। ਇਹ ਆ ਗਿਆ ਇਹਦੇ ਨਾਲ ਲੋਅਰ। ਰੈਡੀਮੇਡ ਜਦੋਂ ਵੀ ਤੁਸੀਂ ਖਰੀਦਣਾ ਹੈ, ਮੈਂ ਨਾਲ ਦੀ ਨਾਲ ਇਹ ਕਹਿਦਾ, ਇਹਦੇ ਵਿੱਚ ਜ਼ਿੰਮੇਵਾਰੀ ਤੁਹਾਡੀ ਹੋਏਗੀ। ਤੁਸੀਂ ਆਪਣਾ ਸਾਈਜ਼ ਦੱਸ ਕੇ ਉਹਨੂੰ ਆਪਣੇ ਹਿਸਾਬ ਨਾਲ ਸੈੱਟ ਸਾਈਜ਼ ਦੱਸ ਕੇ ਉਹਦਾ ਕਨਫਰਮ ਕਰਕੇ ਮੇਜ਼ਰਮੈਂਟ ਵਗੈਰਾ ਕਰਾ ਕੇ ਫੇਰ ਹੀ ਲੈਣਾ, ਉਸ ਤੋਂ ਬਾਅਦ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਓਕੇ ਜੀ, ਲਓ ਜੀ, ਓਕੇ। ਪ੍ਰਾਈਸ ਆਏਗਾ ਜੀ ਇਹਦਾ ਵੀ ਪੰਜ ਸੌ ਪੰਜਾਹ। ਸਾਈਜ਼ ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ, ਤਿੰਨ ਸਾਈਜ਼ ਮਿਲ ਜਾਣਗੇ, ਡਬਲ ਐਕਸਲ ਔਰ ਐਲ ਸਾਈਜ਼, ਐਲ ਔਰ ਡਬਲ ਐਕਸਲ ਤਿੰਨ ਸਾਈਜ਼ ਮਿਲ ਜਾਣਗੇ। ਨੈਕਸਟ ਪੀਸ ਆਏਗਾ ਜੀ ਜਿਹੜਾ ਆਪਣੇ ਕੋਲ, ਇਹ ਪੀਸ ਬਹੁਤ ਸੋਹਣਾ ਹੈ, ਕਲਰ ਬਹੁਤ ਸੋਹਣਾ, ਪੀਸ ਬਹੁਤ ਸੋਹਣਾ। ਲਓ ਜੀ, ਇੰਨਾ ਲੰਬਾ ਕੋਟ ਸੈੱਟ ਆਏਗਾ। ਜਿਸ ਤਰ੍ਹਾਂ ਜਿਨ੍ਹਾਂ ਨੇ ਵੀ ਦੇਖਿਆ ਹੋਇਆ, ਮੈਂ ਵੇਅਰ ਕੀਤਾ ਸੀਗਾ ਕੋਟ ਸੈੱਟ, ਉਹਦੇ ਵੱਲ ਦੇਖ ਕੇ ਮੈਨੂੰ ਕਾਫੀ ਸਾਰੇ ਮੈਸੇਜ ਆਏ। ਇਹ ਉਸ ਸਟਾਈਲ ਦਾ ਬਣਿਆ ਹੋਇਆ ਹੈ, ਠੀਕ ਹੈ। ਬਾਜੂ ਦੇ ਉੱਪਰ ਵਰਕ ਆਏਗਾ ਸਾਰਾ, ਫਰੰਟ ਦੇ ਉੱਤੇ ਛੋਟੀਆਂ ਛੋਟੀਆਂ ਬੂਟੀਆਂ ਹੋਣਗੀਆਂ। ਕਲਰ ਬਹੁਤ ਪਿਆਰਾ ਡੀਸੈਂਟ ਜਿਹਾ ਕਲਰ ਆ ਗਿਆ, ਠੀਕ ਹੈ, ਪੈਰਟ ਗ੍ਰੀਨ ਕਲਰ, ਓਕੇ। ਬਾਜੂ ਵਗੈਰਾ ਬਣੀਆਂ ਹੋਈਆਂ ਬਹੁਤ ਸੋਹਣੀਆਂ, ਰਿਓਨ ਦਾ ਫੈਬਰਿਕ ਆਏਗਾ ਔਰ ਇੰਨਾ ਲੈਂਥੀ ਆਏਗਾ, ਠੀਕ ਹੈ। ਦੇਖੋ ਮੇਰੇ ਕੁੜਤੇ ਤੱਕ ਜਾ ਰਿਹਾ ਹੈ ਤੇ ਇੰਨਾ ਲੈਂਥੀ ਆਏਗਾ, ਬਹੁਤ ਸੋਹਣਾ ਇਹ ਪਾਇਆ ਹੋਇਆ ਵੀ ਲੱਗਦਾ ਹੈ। ਹਲੋ ਜੀ, ਮੈਂ ਥੋੜਾ ਨਾਲ ਸਕਾਰਫ ਲਿਆ ਸੀਗਾ, ਤੁਸੀਂ ਚਾਹੋ ਇਹਨੂੰ ਇਸ ਤਰ੍ਹਾਂ ਹੀ ਵੇਅਰ ਕਰ ਸਕਦੇ ਹੋ ਜਾਂ ਤੁਸੀਂ ਕੋਈ ਸਕਾਰਫ ਵਗੈਰਾ ਲੈ ਸਕਦੇ ਹੋ ਨਾਲ, ਠੀਕ ਹੈ। ਹੈਲੋ, ਕਲਰ ਆ ਗਿਆ ਪੈਰਟ ਗ੍ਰੀਨ, ਸਾਈਜ਼ ਆਉਣਗੇ ਤਿੰਨ, ਤਿੰਨ ਚਾਰ ਸਾਈਜ਼ ਮਿਲ ਜਾਣਗੇ ਇਹਦੇ ਵਿੱਚ। ਐਕਸਲ ਸਾਈਜ਼ ਮਿਲ ਜਾਏਗਾ, ਐਮ ਸਾਈਜ਼, ਐਲ ਸਾਈਜ਼, ਮਤਲਬ ਇਹਦੇ ਵਿੱਚ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ, ਐਮ, ਐਲ, ਐਕਸਲ ਤੇ ਡਬਲ ਐਕਸਲ। ਹੁਣ ਕਰਦੇ ਹਾਂ ਇਹਦੀ ਪ੍ਰਾਈਸ ਦੀ ਗੱਲ। ਪ੍ਰਾਈਸ ਲੱਗੇਗਾ ਜੀ ਇਹਦਾ ਸਾਢੇ ਅੱਠ ਸੌ, ਸਾਢੇ ਅੱਠ ਸੌ ਇਹਦਾ ਸੂਟ ਦਾ ਪ੍ਰਾਈਸ ਲੱਗੇਗਾ, ਅੱਠ ਸੌ ਪੰਜਾਹ ਸੂਟ ਦਾ ਪ੍ਰਾਈਸ ਲੱਗੇਗਾ। ਕਲਰ ਇਹਦੇ ਵਿੱਚ ਦੋ ਮਿਲ ਜਾਣਗੇ। ਹੈਲੋ ਜੀ, ਦੋ ਕਲਰ ਮਿਲ ਜਾਣਗੇ। ਇੱਕ ਕਲਰ ਆ ਗਿਆ ਆ ਗਿਆ ਇਹ ਵਾਲਾ ਪਿੰਕ ਜਿਹਾ ਕਲਰ ਆ ਗਿਆ।
ਜੀ। ਕਲਰ ਆਏਗਾ ਜੀ ਬਹੁਤ ਸੋਹਣਾ, ਠੀਕ ਹੈ, ਪਿੰਕ ਗੁਲਾਨਾਰੀ ਜਿਹਾ ਕਲਰ ਆਏ ਤੇ ਸਾਈਜ਼ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਤਿੰਨ ਚਾਰ ਸਾਈਜ਼ ਮਿਲ ਜਾਣਗੇ। ਡਬਲ ਐਕਸਲ ਸਾਈਜ਼ ਆ ਗਿਆ, ਠੀਕ ਹੈ, ਇਹ ਵਾਲਾ ਡਬਲ ਐਕਸਲ ਸਾਈਜ਼ ਆ ਗਿਆ। ਦੇਖੋ ਕਿੰਨਾ ਖੁੱਲਾ ਡੁੱਲਾ ਹੈ। ਮੈਨੂੰ ਇਹਦਾ ਐਲ ਹੀ ਆ ਜਾਏਗਾ, ਠੀਕ ਹੈ, ਐਲ ਸਾਈਜ਼ ਇਹਦਾ ਮੈਨੂੰ ਕੰਫਰਟੇਬਲ ਆ ਜਾਏਗਾ। ਐਲ ਐਕਸਲ ਵੀ ਆ ਜਾਏਗਾ। ਮੈਂ ਜਿਹੜਾ ਉਦੋਂ ਵੇਅਰ ਕੀਤਾ ਸੀਗਾ, ਮੇਰਾ ਐਕਸਲ ਸਾਈਜ਼। ਓਕੇ ਜੀ, ਤੇ ਬਾਜੂ ਤੇ ਵਰਕ ਆਏਗਾ ਸੇਮ ਉਸੇ ਪੈਟਰਨ 'ਚ। ਤੇ ਆਏਗਾ ਇਹਦਾ ਪਲਾਜ਼ੋ ਖੁੱਲਾ ਡੁੱਲਾ, ਠੀਕ ਹੈ, ਓਕੇ। ਤੇ ਵਿਦਆਊਟ ਦੁਪੱਟਾ ਇਹ ਆਣਗੇ। ਸਾਈਜ਼ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ ਐਮ, ਐਲ, ਐਕਸਲ ਤੇ ਡਬਲ ਐਕਸਲ, ਠੀਕ ਹੈ। ਐਮ, ਐਲ, ਐਕਸਲ ਤੇ ਡਬਲ ਐਕਸਲ ਸਾਈਜ਼ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਨੈਕਸਟ ਆ ਗਿਆ ਜੀ ਕਲਰ ਬਲੈਕ। ਕਲਰ ਆ ਗਿਆ ਬਲੈਕ, ਸਾਈਜ਼ ਆ ਗਿਆ ਐਮ, ਐਮ ਸਾਈਜ਼ ਆ ਗਿਆ, ਬਹੁਤ ਸੋਹਣਾ, ਠੀਕ ਹੈ, ਸੂਟ ਆ ਗਿਆ। ਐਮ ਸਾਈਜ਼ ਨਹੀਂ ਮੈਨੂੰ ਆਏਗਾ, ਠੀਕ ਹੈ, ਐਲ ਸਾਈਜ਼ ਆਏਗਾ, ਐਕਸਲ ਸਾਈਜ਼ ਆਏਗਾ। ਐਲ ਐਲ ਥੋੜਾ ਟਾਈਟ ਆਉਂਦਾ, ਐਕਸਲ ਥੋੜਾ ਕੰਫਰਟੇਬਲ ਆ ਜਾਂਦਾ। ਓਕੇ ਜੀ, ਇਹ ਪ੍ਰਾਈਸ ਇਹਦਾ ਲੱਗੇਗਾ ਜੀ ਸਾਢੇ ਸੱਤ ਸੌ। ਉਹ ਵਾਲੇ ਦਾ ਸਾਢੇ ਅੱਠ ਸੌ ਸੀਗਾ, ਇਹਦਾ ਪ੍ਰਾਈਸ ਲੱਗੇਗਾ ਸਾਢੇ ਸੱਤ ਸੌ, ਸੱਤ ਸੌ ਪੰਜਾਹ ਦਾ ਪ੍ਰਾਈਸ ਲੱਗੇਗਾ ਇਹਦਾ ਨਾ। ਇਹ ਬਹੁਤ ਖੁੱਲਾ ਡੁੱਲਾ ਹੈ। ਇਹ ਡਬਲ ਐਕਸਲ ਦਾ ਬਟਨ ਲੱਗਿਆ ਹੋਇਆ, ਕੋਈ ਗੱਲ ਨਹੀਂ, ਇਹ ਆਪਾਂ ਕਰ ਦਾਂਗੇ ਸੈੱਟ। ਤੇ ਇਹਦੇ ਨਾਲ ਆਏਗਾ ਇਸ ਤਰ੍ਹਾਂ ਬਲੈਕ ਪਲਾਜ਼ੋ। ਸਾਈਜ਼ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਸਾਈਜ਼, ਐਲ, ਐਕਸਲ। ਉਹ ਵਾਲਾ ਸਾਈਜ਼ ਜਿਹੜਾ ਟੰਗਿਆ ਉਹ ਕਿਹੜਾ ਵਾ? ਐਕਸਲ ਮਿਲ ਜੇਗਾ, ਡਬਲ ਐਕਸਲ ਮਿਲ ਜੇਗਾ, ਐਲ ਮਿਲ ਜੇਗਾ, ਤਿੰਨ ਸਾਈਜ਼ ਮਿਲਣਗੇ ਇਹਦੇ ਵਿੱਚ। ਮੈਨੂੰ ਲੱਗਦਾ ਐਮ ਨਹੀਂ ਹੋਏਗਾ। ਓਕੇ, ਨੋਟ ਕਰਿਓ ਪਲੀਜ਼, ਐਲ ਹੈ ਨਾ? ਹਾਂ, ਐਮ ਨਹੀਂ ਹੋਏਗਾ। ਤੇ ਇੱਕ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ। ਇਸ ਕਲਰ ਦੇ ਵਿੱਚ ਇੱਕੋ ਸਾਈਜ਼ ਅਵੇਲੇਬਲ ਆ, ਓਨਲੀ ਡਬਲ ਐਕਸਲ, ਠੀਕ ਹੈ, ਡਬਲ ਐਕਸਲ ਮਿਲੇਗਾ। ਕਲਰ ਆਏਗਾ ਪਿਸਤਾ ਗ੍ਰੀਨ ਜਿਹਾ, ਜ਼ਹਿਰ ਮੋਰਾ ਜਿਹਾ ਕਲਰ ਆ, ਵੈਸੇ ਪਿਸਤਾ ਗ੍ਰੀਨ ਵੀ ਨਹੀਂ ਹੈ, ਜ਼ਹਿਰ ਮੋਰਾ ਜਿਹਾ ਕਲਰ, ਠੀਕ ਹੈ। ਹੈਲੋ, ਐਮਬ੍ਰੋਇਡਰੀ ਵਰਕ ਆਏਗਾ ਸਾਰਾ, ਪ੍ਰਿੰਟ ਨਹੀਂ ਹੈ, ਐਮਬ੍ਰੋਇਡਰੀ ਵਰਕ ਆਏਗਾ। ਨੈਕਸਟ ਆ ਗਿਆ ਜੀ ਲੌਂਗ ਕੋਟ ਸੈੱਟ, ਮਤਲਬ ਕੱਟ ਵਾਲਾ। ਇਹਨੂੰ ਆਪਾਂ ਕੁੜਤਾ ਸੈੱਟ ਵੀ ਕਹਿ ਸਕਦੇ ਹਾਂ, ਕੋਟ ਸੈੱਟ ਵੀ ਕਹਿ ਸਕਦੇ ਹਾਂ। ਇਸ ਤਰ੍ਹਾਂ ਆਏਗਾ। ਇਹਦੇ ਵਿਚਕਾਰ ਬਟਨ ਲੱਗੇ ਹੋਏ ਆ, ਨੀਚੇ ਕੱਟ ਆ ਥੋੜਾ ਜਿਹਾ ਔਰ ਗਲਾ ਬੈਨ ਵਾਲਾ ਬਣਿਆ ਹੋਇਆ। ਸਾਈਜ਼ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ ਐਲ, ਐਲ, ਐਕਸਲ। ਮੈਂ ਸਾਰਿਆਂ ਦਾ ਤੁਹਾਨੂੰ ਸਾਈਜ਼ ਦੱਸ ਦੇਣੀ ਆ ਨਾਲ ਦੀ ਨਾਲ। ਤੇ ਪ੍ਰਾਈਸ ਲੱਗੇਗਾ ਜੀ ਸੱਤ ਸੌ, ਸਾਢੇ ਛੇ ਸੌ, ਸਾਢੇ ਛੇ ਸੌ, ਸੱਤ ਸੌ ਇਹਦਾ ਪ੍ਰਾਈਸ ਲੱਗੇਗਾ, ਠੀਕ ਹੈ। ਸਾਢੇ ਛੇ ਸੌ ਹੀ ਕਹਿ ਦਿੰਦੀ ਆ, ਸਾਢੇ ਛੇ ਸੌ ਲੱਗੇਗਾ, ਠੀਕ ਹੈ। ਜੋ ਕਹਿਤਾ ਸੋ ਕਹਿਤਾ। ਸਾਢੇ ਛੇ ਸੌ ਇਹਦਾ ਪ੍ਰਾਈਸ ਲੱਗੇਗਾ, ਠੀਕ ਹੈ। ਹੈਲੋ ਜੀ, ਇਹਦੇ ਨਾਲ ਆਏਗਾ ਪਾਕਟ ਵੀ ਆਏਗੀ। ਓਕੇ, ਪਾਕਟ ਵੀ ਮਿਲੇਗੀ ਪਜਾਮੇ ਨੂੰ ਤੇ ਕਲਰ ਦੋ ਮਿਲਣਗੇ। ਸਾਈਜ਼ ਇਹਦੇ ਵਿੱਚ ਤੁਹਾਨੂੰ ਦੱਸਣੀ, ਡਬਲ ਐਕਸਲ ਮਿਲ ਜੇਗਾ, ਐਕਸਲ ਮਿਲ ਜੇਗਾ ਤੇ ਐਲ ਮਿਲ ਜੇਗਾ। ਠੀਕ ਹੈ, ਦੂਸਰਾ ਇਹਦੇ ਵਿੱਚ ਕਲਰ ਆਏਗਾ ਇਹ ਵਾਲਾ। ਇਹਦੇ ਵਿੱਚ ਤੁਹਾਨੂੰ ਐਲ, ਐਕਸਲ ਤੇ ਡਬਲ ਐਕਸਲ ਤਿੰਨੇ ਸਾਈਜ਼ ਮਿਲ ਜਾਣਗੇ ਮੈਨੂੰ ਲੱਗਦਾ। ਹਾਂ, ਤਿੰਨੇ ਸਾਈਜ਼ ਮਿਲ ਜਾਣਗੇ। ਕਲਰ ਬਹੁਤ ਸੋਹਣਾ ਪੀਚ ਕਲਰ ਆ ਗਿਆ। ਸਾਢੇ ਛੇ ਸੌ ਪ੍ਰਾਈਸ ਆ ਗਿਆ ਇਹ ਵਾਲੇ ਸੂਟ ਦਾ ਤੇ ਐਲ, ਐਕਸਲ ਤੇ ਡਬਲ ਐਕਸਲ ਤਿੰਨ ਸਾਈਜ਼ ਮਿਲ ਜਾਣਗੇ। ਓਕੇ ਜੀ, ਐਲ ਤੇ ਐਲ, ਐਕਸਲ, ਡਬਲ ਐਕਸਲ ਤਿੰਨ ਸਾਈਜ਼ ਮਿਲ ਜਾਣਗੇ। ਫਿਰ ਆ ਗਿਆ ਜੀ ਇਸ ਤੋਂ ਬਾਅਦ ਆਪਣੇ ਕੋਲ ਇੱਕ ਹੈ ਪੈਟਰਨ ਦੁਪੱਟੇ ਵਾਲਾ। ਇਹਨੂੰ ਆਪਾਂ ਸੂਟ ਕਹਿ ਦਾਂਗੇ, ਕੋਰਡ ਸੈੱਟ ਨਹੀਂ ਕਹਿੰਦੀ ਮੈਂ। ਹਲੋ ਜੀ, ਡਬਲ ਐਕਸਲ ਸਾਈਜ਼ ਆ, ਪਿਓਰ ਕਾਟਨ, ਰਿਓਨ ਕਾਟਨ ਦੇ ਸੂਟ ਆਣਗੇ ਤੇ ਪ੍ਰਾਈਸ ਲੱਗੇਗਾ ਜੀ ਇਹਦਾ ਅੱਠ ਸੌ ਰੁਪਿਆ ਪ੍ਰਾਈਸ ਲੱਗੇਗਾ। ਠੀਕ ਹੈ, ਅੱਠ ਸੌ ਰੁਪਿਆ ਇਹ ਸੂਟ ਦਾ ਪ੍ਰਾਈਸ ਲੱਗੇਗਾ। ਨਾਲ ਆਏਗਾ ਕਾਟਨ ਦਾ ਦੁਪੱਟਾ ਟਾਈ ਐਂਡ ਡਾਈ ਦਾ। ਠੀਕ ਹੈ, ਟਾਈ ਐਂਡ ਡਾਈ ਦਾ ਦੁਪੱਟਾ ਆਏਗਾ। ਹਾਂਜੀ, ਕਲਰ ਇਹਦੇ ਵਿੱਚ ਦੋ ਤਿੰਨ ਮਿਲ ਜਾਣਗੇ। ਸਾਈਜ਼ ਵੀ ਤੁਹਾਨੂੰ ਦੱਸ ਦਿੰਨੀ ਆ, ਕਲਰ ਵੀ ਤੁਹਾਨੂੰ ਦਿਖਾ ਦਿੰਨੀ ਆ। ਓਕੇ ਜੀ, ਤੇ ਪ੍ਰਾਈਸ ਲੱਗੇਗਾ ਇਹਦਾ ਅੱਠ ਸੌ ਰੁਪਿਆ। ਓਕੇ ਜੀ, ਅੱਠ ਸੌ ਰੁਪਏ ਪ੍ਰਾਈਸ ਲੱਗੇਗਾ। ਟਾਈ ਐਂਡ ਡਾਈ ਦਾ ਨਾਲ ਦੁਪੱਟਾ ਆਏਗਾ, ਬੈਲਟ ਵਾਲਾ ਆਏਗਾ ਪਲਾਜ਼ੋ। ਓਕੇ ਜੀ, ਡਬਲ ਐਕਸਲ ਸਾਈਜ਼ ਇਹ ਵਾਲਾ। ਫਿਰ ਆ ਗਿਆ ਜੀ ਐਲ ਸਾਈਜ਼, ਬਹੁਤ ਸੋਹਣਾ off white, off white. Okay, ਬਹੁਤ ਸੋਹਣਾ ਪੀਸ ਹੈ। ਇਹਦੇ ਉੱਪਰ ਨਾ ਸਾਰਾ ਗਲੇ ਦੇ ਉੱਪਰ ਇਹ ਵਾਲਾ ਨਲਕੀ ਵਰਕ, ਮਤਲਬ ਹੈਂਡ ਵਰਕ ਆਪਾਂ ਕਹਿ ਸਕਦੇ ਹਾਂ, ਇਸ ਤਰ੍ਹਾਂ ਦਾ ਵਰਕ ਹੋਇਆ। ਬਹੁਤ ਸੋਹਣਾ ਜਿਹਾ ਇਹ ਲੁੱਕ ਦਿੰਦਾ ਹੈ ਔਰ ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਆਏਗਾ। ਸਾਈਜ਼ ਆਏਗਾ ਇਹ ਵਾਲਾ, ਐਲ ਸਾਈਜ਼ ਮਿਲ ਜਾਏਗਾ ਤੁਹਾਨੂੰ ਅੱਠ ਸੌ ਰੁਪਏ 'ਚ। ਫਿਰ ਇਹਦਾ ਮਿਲੇਗਾ M size, M size, L size ਔਰ ਉਹਦਾ ਤੁਹਾਨੂੰ ਡਬਲ ਐਕਸਲ ਮਿਲੇਗਾ। ਇਹਦੇ ਵਿੱਚ ਮਿਲ ਜਾਏਗਾ ਡਬਲ ਐਕਸਲ। ਇੱਕ ਕਲਰ ਆਏਗਾ ਇਹ ਵਾਲਾ, double X L. Okay, double X L colour ਬਹੁਤ ਸੋਹਣਾ ਕਲਰ ਆ, ਵਾਓ ਵਾਲਾ। ਟਾਈ ਐਂਡ ਡਾਈ ਦੁਪੱਟੇ ਆਣਗੇ ਇਹਨਾਂ ਦੇ ਨਾਲ। ਡਬਲ ਐਕਸਲ ਸਾਈਜ਼ ਆ ਜਾਏਗਾ ਤੇ ਐਲ ਸਾਈਜ਼ ਆ ਜਾਏਗਾ। ਦੋ ਸਾਈਜ਼ ਅਵੇਲੇਬਲ ਨੇ, ਐਲ ਤੇ ਡਬਲ ਐਕਸਲ। ਪਲੀਜ਼ ਧਿਆਨ ਰੱਖਿਓ ਥੋੜਾ ਜਿਹਾ, ਮੈਨੂੰ ਤਾਂ ਖੁਦ ਹੀ ਯਾਦ ਭੁੱਲ ਜਾਂਦਾ ਕਿਹੜੇ ਕਿਹੜੇ ਸਾਈਜ਼ ਨੇ। ਤੇ ਇੱਕ ਕਲਰ ਆ ਗਿਆ ਇਹ ਵਾਲਾ, ਇਹ ਵੀ ਕਲਰ ਬਹੁਤ ਸੋਹਣਾ, ਸਾਈਜ਼ ਐਲ ਮਿਲੇਗਾ। ਓਕੇ ਜੀ, ਹਾਂ, ਪਤਲੀਆਂ ਪਤਲੀਆਂ ਕੁੜੀਆਂ, ਠੀਕ ਹੈ, ਜਿਨ੍ਹਾਂ ਦੀ ਮਤਲਬ ਸਤਾਰਾਂ ਅਠਾਰਾਂ ਬ੍ਰੈਸਟ ਆ, ਉਹਨਾਂ ਨੂੰ ਆ ਜਾਏਗਾ। ਸਤਾਰਾਂ ਵਾਲਿਆਂ ਨੂੰ ਆਏਗਾ ਮੈਨੂੰ ਲੱਗਦਾ ਐਲ ਸਾਈਜ਼, ਉੱਨੀ ਵਾਲਿਆਂ ਨੂੰ ਆਏਗਾ ਐਕਸਲ। ਓਕੇ ਜੀ, ਤੇ ਅੱਠ ਸੌ ਰੁਪਿਆ ਇਹ ਸੂਟ ਦਾ ਪ੍ਰਾਈਸ ਰਹੇਗਾ। ਠੀਕ ਹੈ, ਇਹ ਸੀਗੇ ਆਪਣੇ ਅੱਜ ਦੇ ਰੈਡੀਮੇਡ ਸੂਟ। ਇਸ ਤੋਂ ਇਲਾਵਾ ਵੀ ਮੇਰੇ ਕੋਲ ਕੁੜਤਾ ਸੈੱਟ ਵਗੈਰਾ ਨੇ, ਇਕੱਲੀਆਂ ਕੁੜਤੀਆਂ ਵੀ ਮਿਲ ਜਾਣਗੀਆਂ। ਹੋਰ ਵੀ ਬਹੁਤ ਸਾਰਾ ਸਮਾਨ ਆਪਣੇ ਕੋਲ ਰੈਡੀਮੇਡ ਦਾ ਹੁੰਦਾ ਹੈ। ਨਾਲ ਦੀ ਨਾਲ ਆਪਾਂ ਵੀਡੀਓ ਬਣਾਉਂਦੇ ਜਾਵਾਂਗੇ, ਤੁਹਾਡੇ ਅੱਗੇ ਰੱਖਦੇ ਜਾਵਾਂਗੇ। ਤੁਸੀਂ ਜਿੱਦਾਂ ਜਿੱਦਾਂ ਵੀਡੀਓ ਨੂੰ ਪਿਆਰ ਦੋਗੇ, ਹੋਰ ਦੀ ਹੋਰ, ਹੋਰ ਦੀ ਹੋਰ ਆਪਾਂ ਕੰਮ ਕਰਦੇ ਜਾਵਾਂਗੇ। Thank you, ਧੰਨਵਾਦ।